ਹੈਵੀਵੇਟ ਕਹਿਣਾ ਜੀ, ਮੈਂ ਸਧਾਰਨ ਬੰਦਾ ਵਾਂ। ਮੈਂ ਆਪਣੀ ਲੜਾਈ ਇੱਕ ਇਨਸਾਨੀਅਤ ਸੱਚੇ ਦਿਲੋਂ ਲੜੀ ਹੈਗੀ ਆ, ਪਰ ਮੈਂ ਇਹ ਕਹਿ ਸਕਦਾ ਕਿ ਸੰਗਰੂਰ ਦੇ ਲੋਕਾਂ ਨੇ ਮੇਰੇ ਆਉਣ ਤੋਂ ਪਹਿਲਾਂ ਹੀ ਇੱਕ ਹਵਾ ਬਣਾਤੀ ਸੀਗੀ, ਕਿਉਂਕਿ ਪ- ਸੰਗਰੂਰ ਦਾ ਅ, ਲੋਕੀ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਇਹ ਕਹਿ ਰਹੇ ਨੇ ਮੈਨੂੰ, ਮੇਰੇ ਮੂੰਹ ਤੇ ਕਹਿੰਦੇ ਨੇ ਕਿ ਅਸੀਂ ਖਹਿਰੇ ਅ, ਤੇਰੇ ਕੰਮਾਂ ਨੂੰ ਵੋਟ ਪਾ ਰਹੇ ਹਾਂ, ਅਸੀਂ ਤੇਰੇ ਕਿਰਦਾਰ ਨੂੰ ਵੋਟ ਪਾ ਰਹੇ ਹਾਂ। ਸੋ ਮੇਰੇ ਮੇਰੇ ਮੈਂ ਮੇਰੇ ਲਈ ਬੜੀ ਸੈਟੀਸਫੈਕਸ਼ਨ ਵਾਲੀ ਗੱਲ ਆ, ਬਲਕਿ ਨੌਜਵਾਨਾਂ ਦੀ ਅਗਲੀ ਪੀੜ੍ਹੀ ਲਈ ਇਹ ਗੱਲ ਸਿੱਖਣ ਵਾਲੀ ਆ ਕਿ ਜੇ ਤੁਸੀਂ ਇਮਾਨਦਾਰੀ ਨਾਲ ਅ, ਬਿਲਕੁਲ ਬੇਬਾਕ ਹੋ ਕੇ ਲੋਕਾਂ ਦੇ ਮੁੱਦੇ ਚੁੱਕੋਗੇ ਤੇ ਅ, ਤੁਹਾਨੂੰ ਲੋਕ ਕਿੱਦਾਂ ਇੱਜ਼ਤ ਕਰਦੇ ਨੇ, ਕਿੱਦਾਂ ਸ- ਹੱਥਾਂ ਤੇ ਚੁੱਕਦੇ ਨੇ, ਉਹ ਸੰਗਰੂਰ ਦੇ ਇਸ ਇਲੈਕਸ਼ਨ ਤੋਂ, ਲੋਕ ਸਭਾ ਤੋਂ ਸਾਬਤ ਹੋ ਰਿਹਾ। ਔਰ ਮੈਨੂੰ ਹਰ ਸ- ਹਰ ਸਰਕਾਰ ਨੇ ਦਬਾਇਆ, ਮੇਰੇ ਤੇ ਹਰ ਸਰਕਾਰ ਨੇ ਪਰਚੇ ਦਰਜ ਕੀਤੇ, ਪਰ ਇਹਦੇ ਬਾਵਜੂਦ ਅੱਜ ਮੈਂ ਲੋਕਾਂ ਦੀ ਕਚਹਿਰੀ ਵਿੱਚ ਇੱਕ ਅ, ਲੋਕਪ੍ਰਿਯ ਉਹਨਾਂ ਦਾ ਭਰਾ ਵਾਂ, ਛੋਟਾ ਕਿਸ ਦਾ, ਵੱਡਾ ਕਿਸ ਦਾ, ਪਿਓ ਵਰਗਾ ਵਾਂ। ਸੋ ਮੈਨੂੰ ਲੋਕ ਮੇਰੇ ਮੇਰੇ ਕੰਮਾਂ ਦੀ ਕਦਰ ਕਰ ਰਹੇ, and it's a lesson for the youth ਕਿ ਖੁਸ਼ਾਮਦ ਕਰਨ ਦੀ ਬਜਾਏ, ਪੈਸੇ ਪਿੱਛੇ ਭੱਜਣ ਦੀ ਬਜਾਏ, ਜੇ ਲੋਕਾਂ ਦੇ ਤੁਸੀਂ ਕੰਮ ਕਰੋਗੇ ਤਾਂ ਲੋਕੀ ਤੁਹਾਨੂੰ ਬਹੁਤ ਰਿਸਪੌਂਸ ਦਿੰਦੇ, ਔਰ ਮੇਰੀ ਇਲੈਕਸ਼ਨ ਲੋਕੀ ਲੜ ਰਹੇ ਨੇ। ਹੈਵੀਵੇਟ ਕਹਿਣਾ ਜੀ, ਮੈਂ ਸਧਾਰਨ ਬੰਦਾ ਵਾਂ। ਮੈਂ ਆਪਣੀ ਲੜਾਈ ਇੱਕ ਇਨਸਾਨੀਅਤ ਸੱਚੇ ਦਿਲੋਂ ਲੜੀ ਹੈਗੀ ਆ, ਪਰ ਮੈਂ ਇਹ ਕਹਿ ਸਕਦਾ ਕਿ ਸੰਗਰੂਰ ਦੇ ਲੋਕਾਂ ਨੇ ਮੇਰੇ ਆਉਣ ਤੋਂ ਪਹਿਲਾਂ ਹੀ ਇੱਕ ਹਵਾ ਬਣਾਤੀ ਸੀਗੀ, ਕਿਉਂਕਿ ਪ- ਸੰਗਰੂਰ ਦਾ ਅ, ਲੋਕੀ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਇਹ ਕਹਿ ਰਹੇ ਨੇ ਮੈਨੂੰ, ਮੇਰੇ ਮੂੰਹ ਤੇ ਕਹਿੰਦੇ ਨੇ ਕਿ ਅਸੀਂ ਖਹਿਰੇ ਅ, ਤੇਰੇ ਕੰਮਾਂ ਨੂੰ ਵੋਟ ਪਾ ਰਹੇ ਹਾਂ, ਅਸੀਂ ਤੇਰੇ ਕਿਰਦਾਰ ਨੂੰ ਵੋਟ ਪਾ ਰਹੇ ਹਾਂ। ਸੋ ਮੇਰੇ ਮੇਰੇ ਮੈਂ ਮੇਰੇ ਲਈ ਬੜੀ ਸੈਟੀਸਫੈਕਸ਼ਨ ਵਾਲੀ ਗੱਲ ਆ, ਬਲਕਿ ਨੌਜਵਾਨਾਂ ਦੀ ਅਗਲੀ ਪੀੜ੍ਹੀ ਲਈ ਇਹ ਗੱਲ ਸਿੱਖਣ ਵਾਲੀ ਆ ਕਿ ਜੇ ਤੁਸੀਂ ਇਮਾਨਦਾਰੀ ਨਾਲ ਅ, ਬਿਲਕੁਲ ਬੇਬਾਕ ਹੋ ਕੇ ਲੋਕਾਂ ਦੇ ਮੁੱਦੇ ਚੁੱਕੋਗੇ ਤੇ ਅ, ਤੁਹਾਨੂੰ ਲੋਕ ਕਿੱਦਾਂ ਇੱਜ਼ਤ ਕਰਦੇ ਨੇ, ਕਿੱਦਾਂ ਸ- ਹੱਥਾਂ ਤੇ ਚੁੱਕਦੇ ਨੇ, ਉਹ ਸੰਗਰੂਰ ਦੇ ਇਸ ਇਲੈਕਸ਼ਨ ਤੋਂ, ਲੋਕ ਸਭਾ ਤੋਂ ਸਾਬਤ ਹੋ ਰਿਹਾ। ਔਰ ਮੈਨੂੰ ਹਰ ਸ- ਹਰ ਸਰਕਾਰ ਨੇ ਦਬਾਇਆ, ਮੇਰੇ ਤੇ ਹਰ ਸਰਕਾਰ ਨੇ ਪਰਚੇ ਦਰਜ ਕੀਤੇ, ਪਰ ਇਹਦੇ ਬਾਵਜੂਦ ਅੱਜ ਮੈਂ ਲੋਕਾਂ ਦੀ ਕਚਹਿਰੀ ਵਿੱਚ ਇੱਕ ਅ, ਲੋਕਪ੍ਰਿਯ ਉਹਨਾਂ ਦਾ ਭਰਾ ਵਾਂ, ਛੋਟਾ ਕਿਸ ਦਾ, ਵੱਡਾ ਕਿਸ ਦਾ, ਪਿਓ ਵਰਗਾ ਵਾਂ। ਸੋ ਮੈਨੂੰ ਲੋਕ ਮੇਰੇ ਮੇਰੇ ਕੰਮਾਂ ਦੀ ਕਦਰ ਕਰ ਰਹੇ, and it's a lesson for the youth ਕਿ ਖੁਸ਼ਾਮਦ ਕਰਨ ਦੀ ਬਜਾਏ, ਪੈਸੇ ਪਿੱਛੇ ਭੱਜਣ ਦੀ ਬਜਾਏ, ਜੇ ਲੋਕਾਂ ਦੇ ਤੁਸੀਂ ਕੰਮ ਕਰੋਗੇ ਤਾਂ ਲੋਕੀ ਤੁਹਾਨੂੰ ਬਹੁਤ ਰਿਸਪੌਂਸ ਦਿੰਦੇ, ਔਰ ਮੇਰੀ ਇਲੈਕਸ਼ਨ ਲੋਕੀ ਲੜ ਰਹੇ ਨੇ। ਹੈਵੀਵੇਟ ਕਹਿਣਾ ਜੀ, ਮੈਂ ਸਧਾਰਨ ਬੰਦਾ ਵਾਂ। ਮੈਂ ਆਪਣੀ ਲੜਾਈ ਇੱਕ ਇਨਸਾਨੀਅਤ ਸੱਚੇ ਦਿਲੋਂ ਲੜੀ ਹੈਗੀ ਆ, ਪਰ ਮੈਂ ਇਹ ਕਹਿ ਸਕਦਾ ਕਿ ਸੰਗਰੂਰ ਦੇ ਲੋਕਾਂ ਨੇ ਮੇਰੇ ਆਉਣ ਤੋਂ ਪਹਿਲਾਂ ਹੀ ਇੱਕ ਹਵਾ ਬਣਾਤੀ ਸੀਗੀ, ਕਿਉਂਕਿ ਪ- ਸੰਗਰੂਰ ਦਾ ਅ, ਲੋਕੀ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਇਹ ਕਹਿ ਰਹੇ ਨੇ ਮੈਨੂੰ, ਮੇਰੇ ਮੂੰਹ ਤੇ ਕਹਿੰਦੇ ਨੇ ਕਿ ਅਸੀਂ ਖਹਿਰੇ ਅ, ਤੇਰੇ ਕੰਮਾਂ ਨੂੰ ਵੋਟ ਪਾ ਰਹੇ ਹਾਂ, ਅਸੀਂ ਤੇਰੇ ਕਿਰਦਾਰ ਨੂੰ ਵੋਟ ਪਾ ਰਹੇ ਹਾਂ। ਸੋ ਮੇਰੇ ਮੇਰੇ ਮੈਂ ਮੇਰੇ ਲਈ ਬੜੀ ਸੈਟੀਸਫੈਕਸ਼ਨ ਵਾਲੀ ਗੱਲ ਆ, ਬਲਕਿ ਨੌਜਵਾਨਾਂ ਦੀ ਅਗਲੀ ਪੀੜ੍ਹੀ ਲਈ ਇਹ ਗੱਲ ਸਿੱਖਣ ਵਾਲੀ ਆ ਕਿ ਜੇ ਤੁਸੀਂ ਇਮਾਨਦਾਰੀ ਨਾਲ ਅ, ਬਿਲਕੁਲ ਬੇਬਾਕ ਹੋ ਕੇ ਲੋਕਾਂ ਦੇ ਮੁੱਦੇ ਚੁੱਕੋਗੇ ਤੇ ਅ, ਤੁਹਾਨੂੰ ਲੋਕ ਕਿੱਦਾਂ ਇੱਜ਼ਤ ਕਰਦੇ ਨੇ, ਕਿੱਦਾਂ ਸ- ਹੱਥਾਂ ਤੇ ਚੁੱਕਦੇ ਨੇ, ਉਹ ਸੰਗਰੂਰ ਦੇ ਇਸ ਇਲੈਕਸ਼ਨ ਤੋਂ, ਲੋਕ ਸਭਾ ਤੋਂ ਸਾਬਤ ਹੋ ਰਿਹਾ। ਔਰ ਮੈਨੂੰ ਹਰ ਸ- ਹਰ ਸਰਕਾਰ ਨੇ ਦਬਾਇਆ, ਮੇਰੇ ਤੇ ਹਰ ਸਰਕਾਰ ਨੇ ਪਰਚੇ ਦਰਜ ਕੀਤੇ, ਪਰ ਇਹਦੇ ਬਾਵਜੂਦ ਅੱਜ ਮੈਂ ਲੋਕਾਂ ਦੀ ਕਚਹਿਰੀ ਵਿੱਚ ਇੱਕ ਅ, ਲੋਕਪ੍ਰਿਯ ਉਹਨਾਂ ਦਾ ਭਰਾ ਵਾਂ, ਛੋਟਾ ਕਿਸ ਦਾ, ਵੱਡਾ ਕਿਸ ਦਾ, ਪਿਓ ਵਰਗਾ ਵਾਂ। ਸੋ ਮੈਨੂੰ ਲੋਕ ਮੇਰੇ ਮੇਰੇ ਕੰਮਾਂ ਦੀ ਕਦਰ ਕਰ ਰਹੇ, and it's a lesson for the youth ਕਿ ਖੁਸ਼ਾਮਦ ਕਰਨ ਦੀ ਬਜਾਏ, ਪੈਸੇ ਪਿੱਛੇ ਭੱਜਣ ਦੀ ਬਜਾਏ, ਜੇ ਲੋਕਾਂ ਦੇ ਤੁਸੀਂ ਕੰਮ ਕਰੋਗੇ ਤਾਂ ਲੋਕੀ ਤੁਹਾਨੂੰ ਬਹੁਤ ਰਿਸਪੌਂਸ ਦਿੰਦੇ, ਔਰ ਮੇਰੀ ਇਲੈਕਸ਼ਨ ਲੋਕੀ ਲੜ ਰਹੇ ਨੇ।